ਬਟਾਲਾ ਤੋਂ ਮੰਦਭਾਗੀ ਖਬਰ ਆ ਸਾਹਮਣੇ ਆਈ ਹੈ, ਜਿੱਥੇ ਰਾਜਨੀਤਿਕ ਜਗਤ ਨੂੰ ਵੀ ਇੱਕ ਵੱਡਾ ਘਾਟਾ ਪਿਆ ਹੈ। ਪਰ ਇੱਕ ਬੜੇ ਨੇਕ ਦਿਲ ਇਨਸਾਨ, ਤੁਹਾਨੂੰ ਦੱਸ ਦਈਏ, ਕਾਂਗਰਸ ਦੇ ਸੀਨੀਅਰ ਨੇਤਾ ਅਤੇ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਕਸਤੂਰੀ ਲਾਲ ਸੇਠ ਦਾ ਅੱਜ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਤਕਰੀਬਨ ਛੇ ਵਜੇ ਦਿਲ ਦਾ ਦੌਰਾ ਪੈਣ ਕਰਕੇ ਦੇਹਾਂਤ ਹੋਇਆ ਹੈ। ਫਿਲਹਾਲ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਲਗਭਗ ਬਟਾਲੇ ਤੋਂ ਨਹੀਂ, ਲਾਗੇ ਛਾਗੇ ਪਿੰਡਾਂ ਤੋਂ ਵੀ ਲੋਕ ਇੱਥੇ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਹਨ, ਜਿੱਥੇ ਵੱਖ-ਵੱਖ ਪਾਰਟੀ ਦੀਆਂ ਰਾਜਨੀਤਿਕ ਹਸਤੀਆਂ ਵੱਲੋਂ ਅਫਸੋਸ ਜ਼ਾਹਰ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇੱਕ ਭੀਸ਼ਮ ਪਿਤਾਮਾ ਜੋ ਰਾਜਨੀਤੀ ਦੇ ਸਨ, ਉਹਨਾਂ ਦਾ ਅੰਤ ਹੋਇਆ ਹੈ ਅਤੇ ਸਭ ਤੋਂ ਵੱਡਾ ਘਾਟਾ ਇਸ ਇਲਾਕੇ ਦੇ ਲੋਕਾਂ ਨੂੰ ਪਿਆ ਹੈ, ਕਿਉਂਕਿ ਹਰ ਦੇ ਸੁੱਖ ਦੁੱਖ ਵਿੱਚ ਕਸਤੂਰੀ ਲਾਲ ਸੇਠ ਜੀ ਜਾ ਕੇ ਸ਼ਾਮਲ ਹੁੰਦੇ ਸਨ ਅਤੇ ਉਹਨਾਂ ਦੇ ਜਾਣ ਨਾਲ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਵੱਡਾ ਘਾਟਾ ਹੋਇਆ ਹੈ, ਉੱਥੇ ਹੀ ਸਮੁੱਚੇ ਇਲਾਕੇ ਨੂੰ, ਖਾਸ ਕਰਕੇ ਆਮ ਜਨਤਾ ਨੂੰ ਬੜਾ ਵੱਡਾ ਘਾਟਾ ਹੋਇਆ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਅੰਤਮ ਸੰਸਕਾਰ, ਜੋ ਕਿ ਪਰਿਵਾਰ ਦੇ ਦੱਸੇ ਅਨੁਸਾਰ ਆ ਤਕਰੀਬਨ ਸ਼ਾਮ ਨੂੰ ਪੰਜ ਵਜੇ ਪੁਰੀਆਂ ਵਾਲੀ ਸਮਾਧ ਜਲੰਧਰ ਰੋਡ ਤੇ ਹੋਏਗਾ ਅਤੇ ਉਹਨਾਂ ਨੇ ਅਠੱਤਰ ਸਾਲ ਦੀ ਉਮਰ ਵਿੱਚ ਆਪਣਾ ਆਖਰੀ ਸਾਹ ਲਿਆ, ਜਦੋਂ ਕਿ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਤਕਰੀਬਨ ਛੇ ਵਜੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉਹਨਾਂ ਦੀ ਉੱਥੇ ਮੌਤ ਹੋ ਗਈ। ਵੇਖਦੇ ਰਹੋ ਚੈਨਲ The R N News।
ਬਹੁਤ ਹੀ ਅੱਜ ਮੰਦਭਾਗੀ ਘਟਨਾ ਹੋਈ ਹੈ। ਸਾਡੇ ਪੀਪੀਸੀ ਦੇ ਮੈਂਬਰ ਤੇ ਸਾਬਕਾ ਚੇਅਰਮੈਨ ਤੇ ਸਾਬਕਾ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ, ਜਿਹਨੂੰ ਅਸੀਂ ਭੀਸ਼ਮ ਪਿਤਾਮਾ ਵੀ ਕਹਿੰਦੇ ਆ ਕਾਂਗਰਸ ਪਾਰਟੀ ਦਾ, ਉਹ ਅੱਜ ਸਾਨੂੰ ਸਾਰਿਆਂ ਨੂੰ ਛੱਡ ਕੇ ਚੱਲ ਗਏ ਆ। ਸਾਰੇ ਹੀ ਬੜੇ ਦੁਖੀ ਹਿਰਦੇ ਨਾਲ ਇੱਥੇ ਬੈਠੇ ਨੇ ਔਰ ਅੱਜ ਉਹਨਾਂ ਦੀ ਅੰਤਿਮ ਜਿਹੜੀ ਵਿਦਾਇਗੀ ਆ, ਉਹ ਪੰਜ ਵਜੇ ਪੁਰੀਆਂ ਜਲੰਧਰ ਰੋਡ ਸ਼ਮਸ਼ਾਨ ਘਾਟ ਵਜੇ ਕੀਤੀ ਜਾਏਗੀ। ਔਰ ਮੈਂ ਸਭ ਨੂੰ ਬੇਨਤੀ ਕਰਦਾ ਕਿ ਉਹਨਾਂ ਦੀ ਅੰਤਿਮ ਅਦਾਇਗੀ ਦੇ ਵਿੱਚ ਉਹਨਾਂ ਨੂੰ ਸ਼ਰਧਾ ਫੁੱਲ ਸ਼ਰਧਾਂਜਲੀ ਦੇਣ ਵਾਸਤੇ ਉੱਥੇ ਅਸੀਂ ਪੰਜ ਵਜੇ ਇਕੱਠੇ ਹੋ ਰਹੇ ਹਾਂ। ਬਸ ਇਹੀ ਹੈ ਅੱਜ ਦਾ।
ਦੇਹਾਂਤ ਕਿੱਦਾਂ ਹੋਇਆ?
ਉਹ ਸਵੇਰੇ ਛੇ ਵਜੇ ਥੋੜ੍ਹੇ ਜਿਹੇ ਪਿਛਲੇ ਦਸ ਕੁ ਦਿਨ ਤੋਂ ਥੋੜ੍ਹੇ ਜਿਹੇ ਢਿੱਲੇ ਸੀ, ਲੇਕਿਨ ਇੰਨੇ ਵੀ ਜ਼ਿਆਦਾ ਨਹੀਂ ਸੀ ਹੈਗੇ। ਸਵੇਰੇ ਛੇ ਕੁ ਵਜੇ ਉਹਨਾਂ ਨੂੰ ਵੀ ਸਿਹਤ ਥੋੜ੍ਹੀ ਵਿਗੜੀ ਆ ਅਤੇ ਉਸੇ ਟਾਈਮ ਗੁੱਡੂ ਸੇਠ ਜੇ ਹੋਸਪਿਟਲ ਲੈ ਗਿਆ ਅਤੇ ਹੋਸਪਿਟਲ ਜਵਾਬ ਦਿੱਤਾ ਗਿਆ ਵੀ ਇਹਨਾਂ ਨੂੰ ਹਾਰਟ ਅਟੈਕ ਹੋ ਗਿਆ ਐਟ the spot ਅਤੇ ਇਸ ਕਰਕੇ ਇਹਨਾਂ ਦੀ ਮੌਤ ਹੋ ਗਈ ਅਤੇ ਤੁਸੀਂ ਇਹਨਾਂ ਨੂੰ ਘਰ ਵਾਪਸ ਲੈ ਜਾਓ।
ਅੱਜ ਸਵੇਰੇ ਹੀ ਪਤਾ ਲੱਗਾ ਵਾ ਵੀ ਕਸਤੂਰੀ ਲਾਲ ਸੇਠ ਜੀ, ਜਿਹੜੇ ਕਾਂਗਰਸ ਦੇ ਲੀਡਰ ਵੀ ਨੇ, ਚੇਅਰਮੈਨ ਵੀ ਰਹੇ ਨੇ, ਉਹਨਾਂ ਦਾ ਦੇਹਾਂਤ ਹੋ ਗਿਆ ਵਾ। ਲੇਕਿਨ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਵਾਂ, ਉਹ ਇੱਕ ਰਾਜਨੀਤਿਕ ਵਿਅਕਤੀ ਨਾਲੋਂ ਉੱਤੇ ਇੱਕ ਬਹੁਤ ਵੱਡੇ ਸਮਾਜਿਕ ਵਿਅਕਤੀ ਸੀ। ਸ਼ਹਿਰ ਦੇ ਵਿੱਚ ਉਹ ਰਾਜਨੀਤੀ ਦੇ ਉੱਤੇ ਉੱਠ ਕੇ ਸਭ ਲੋਕਾਂ ਨਾਲ ਪਿਆਰ ਕਰਦੇ ਸੀ। ਔਰ ਮੈਨੂੰ ਲੱਗਦਾ ਵਾ ਵੀ ਇਕੱਲੇ ਇਸ ਪਰਿਵਾਰ ਦੇ ਨਾਲ ਦੁੱਖ ਦਾ ਸਮਾਂ ਨਹੀਂ ਹੈ, ਸਾਰਾ ਬਟਾਲਾ ਹੀ ਸ਼ੋਕ ਦੇ ਵਿੱਚ ਇਸ ਵੇਲੇ ਅ, ਮਹਿਸੂਸ ਕਰਦਾ ਪਿਆ ਵਾ। ਔਰ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਹਮੇਸ਼ਾ ਹੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਯਾਦ ਰੱਖੀ ਜਾਏਗੀ, ਕਿਉਂਕਿ ਉਹ ਐਸੀ ਸ਼ਖਸੀਅਤ ਸੀ ਜਿਹੜੇ ਹਮੇਸ਼ਾ ਹੀ ਇੱਕ ਚੰਗੀ ਸੇਧ ਦਿੰਦੇ ਸੀ। ਰਾਜਨੀਤੀ ਤੋਂ ਉੱਤੇ ਉੱਠ ਕੇ ਬਟਾਲੇ ਦੇ ਭਲੇ ਵਾਸਤੇ, ਬਟਾਲੇ ਦੇ ਲੋਕਾਂ ਵਾਸਤੇ ਹਮੇਸ਼ਾ ਉਹਨਾਂ ਨੇ ਕੰਮ ਕੀਤਾ ਵਾ। ਮੈਂ ਭਗਵਾਨ ਅੱਗੇ ਪ੍ਰਾਰਥਨਾ ਕਰਦਾ ਵਾਂ ਉਹਨਾਂ ਆਪਣੇ ਚਰਨਾਂ 'ਚ ਵਾਸ ਦੇ, ਉਹਨਾਂ ਦੇ ਬੱਚੇ ਉਹ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਕੇ ਜੋ ਉਹਨਾਂ ਨੇ ਇੱਕ ਲੰਬੀ ਸਮਾਜ ਸੇਵਾ ਦੀ ਲੀਹ ਖਿੱਚੀ ਹੈ, ਉਸ ਦੇ ਉੱਤੇ ਕੰਮ ਕਰਦੇ ਹੋਏ ਬਟਾਲੇ ਦੇ ਨਾਲ ਅੱਗੇ ਉਹ ਆਉਣ ਵਾਲੇ ਸਮੇਂ ਕੰਮ ਕਰਦੇ ਰਹਿਣ।
ਸਾਡੇ ਬਹੁਤ ਹੀ ਸਤਿਕਾਰਯੋਗ ਸੇਠ ਕਸਤੂਰੀ ਲਾਲ ਜੀ ਸਾਡੇ ਕਾਂਗਰਸ ਪਾਰਟੀ ਦਾ ਬੜਾ ਵੱਡਾ ਇੱਕ ਸਤੰਭ ਸੀਗਾ। ਲਗਭਗ ਇਕਾਨਵੇਂ ਬਾਨਵੇਂ ਤੋਂ ਉਹਨਾਂ ਨੂੰ ਪ੍ਰਧਾਨਗੀ ਤੋਂ ਉਹਨਾਂ ਦੇ ਨਾਲ ਚੱਲ ਕੇ ਵੇਖਿਆ। ਉਹ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ, ਖੁਸ਼ੀ ਗਮੀ ਦੇ ਵਿੱਚ ਪਹੁੰਚ ਕੇ, ਖਾਸ ਕਰਕੇ ਸਾਡੇ ਗਰੀਬ ਵਰਗ ਦੇ ਵਿੱਚ ਆਮ ਘਰਾਂ ਵਿੱਚ ਜਾ ਕੇ ਉਹਨਾਂ ਨਾਲ ਦੁੱਖ ਸੁੱਖ ਵੰਡਾ ਕੇ, ਉਹਨਾਂ ਦੇ ਹਰ ਦੁੱਖ ਸੁੱਖ ਵਿੱਚ ਪਹੁੰਚ ਕੇ ਲੋਕਾਂ ਨਾਲ ਜਿਹੜਾ ਸੀਗਾ ਕਰਦੇ ਸੀ। ਰਾਜਨੀਤਿਕ ਤੌਰ 'ਤੇ ਉਹਦਾ ਉਹਨਾਂ ਨਾਲ ਕਿਸੇ ਦਾ ਵੀ ਕੋਈ ਵਿਰੋਧ ਨਹੀਂ, ਕੋਈ ਧੜਾ ਨਹੀਂ ਰੱਖਦੇ ਸੀ ਕਿਸੇ ਨਾਲ ਵੀ, ਹਰ ਇੱਕ ਨਾਲ ਮਤਲਬ ਪਿਆਰ ਨਾਲ ਬੁਲਾਉਂਦੇ ਸੀਗੇ, ਲੋਕਾਂ ਦੇ ਕੰਮ ਆਉਂਦੇ ਸੀਗੇ। ਮੈਂ ਕਹਿੰਦਾ ਵਾਂ ਕਿ ਇਹ ਬਹੁਤ ਵੱਡਾ ਸਾਡੇ ਬਟਾਲੇ ਨੂੰ ਘਾਟਾ ਪਿਆ ਵਾ। ਰਾਜਨੀਤਿਕ ਤੌਰ 'ਤੇ ਸੇਠ ਪਰਿਵਾਰ ਨੂੰ ਤਾਂ ਪਿਆ ਹੀ ਪਿਆ, ਸਾਡੀ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਘਾਟਾ ਵਾ, ਨਾ ਪੂਰਾ ਹੋਣ ਵਾਲਾ। ਇਸ ਦੁੱਖ ਦੀ ਘੜੀ ਦੇ ਵਿੱਚ ਕੁਛ ਨਹੀਂ ਕਹਿ ਸਕਦੇ, ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਬਟਾਲੇ।
ਸੇਠ ਸਾਹਿਬ, ਜਿਨ੍ਹਾਂ ਦਾ ਸਾਰਾ ਜੀਵਨ ਹੀ ਸੇਵਾ ਦੇ ਵਿੱਚ ਬੀਤਿਆ, ਉਹਨਾਂ ਦੇ ਪਿੱਛੇ ਸੇਠ ਲੱਗਦਾ। ਸੇਠ ਦਾ ਭਾਵ ਤੁਸੀਂ ਸਮਝਦੇ ਹੋ, ਉਹ ਵਾਕਈ ਸੇਠ ਸੀਗੇ। ਹਰ ਵਰਗ ਦੇ ਉੱਪਰ ਉਹਨਾਂ ਨੇ ਆਪਣਾ ਇੱਕ ਗਹਿਰੀ ਛਾਪ ਛੱਡੀ। ਕਿਸੇ ਦੇ ਵੀ ਸੁੱਖ ਦੁੱਖ ਦੇ ਵਿੱਚ ਉਹ ਪਿੱਛੇ ਨਹੀਂ ਸੀ ਰਹਿੰਦੇ, ਚਾਹੇ ਛੋਟਾ ਸੀ, ਚਾਹੇ ਵੱਡਾ ਸੀ, ਚਾਹੇ ਬਜ਼ੁਰਗ, ਹਰ ਵਿਅਕਤੀ ਨੂੰ ਉਹਨਾਂ ਨੇ ਆਪ ਆਵਾਜ਼ ਦੇ ਕੇ ਬੁਲਾਉਣਾ, ਰਾਮ ਰਾਮ ਕਰਨੀ। ਰਾਜਨੀਤੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਆਪਣਾ ਜੀਵਨ ਬਿਤਾਇਆ। ਰਾਜਨੀਤਿਕ ਤੌਰ 'ਤੇ ਉਹ ਕਾਂਗਰਸ ਨਾਲ ਜ਼ਰੂਰ ਜੁੜੇ ਹੋਏ ਸੀ, ਪਰ ਇੱਕ ਵਿਅਕਤੀ ਦੇ ਤੌਰ 'ਤੇ ਉਹ ਹਰ ਵਿਅਕਤੀ ਦੇ ਨਾਲ ਜੁੜੇ ਹੋਏ ਸੀ। ਉਹਨਾਂ ਨੇ ਹਰ ਵਿਅਕਤੀ ਦਾ ਮਾਨ ਸਨਮਾਨ ਧਿਆਨ ਰੱਖਦੇ ਹੋਏ ਆਪਣੇ ਜੀਵਨ ਬਿਤਾਇਆ। ਇਸ ਤਰ੍ਹਾਂ ਦੇ ਵਿਅਕਤੀ ਬਹੁਤ ਘੱਟ ਨੇ। ਔਰ ਬਟਾਲਾ, ਮੈਂ ਕਹਿੰਦਾ ਕਿ ਅੱਜ ਇੱਕ ਵਿਅਕਤੀਤਵ ਦਾ ਸਤੰਭ ਜਿਹੜਾ ਸੀ ਨਾ, ਉਹ ਟੁੱਟ ਗਿਆ। ਇਸ ਤਰ੍ਹਾਂ ਦੇ ਸਤੰਭ ਬਹੁਤ ਘੱਟ ਨੇ। ਸਮਾਜ ਨੂੰ ਬਹੁਤ ਹੀ ਵੱਡੀ ਇੱਕ ਕਮੀ ਮਹਿਸੂਸ ਹੋਏਗੀ, ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰੇਗੀ, ਖਾਸ ਤੌਰ 'ਤੇ ਬਟਾਲਾ, ਹਰ ਵਰਗ ਉਹਨਾਂ ਨੂੰ ਯਾਦ ਕਰੇਗਾ। ਉਹਨਾਂ ਦਾ ਇੱਕ ਇਸ ਤਰ੍ਹਾਂ ਦਾ ਇੱਕ ਸੁਭਾਅ ਸੀਗਾ ਕਿ ਹਰ ਵਿਅਕਤੀ ਦੇ ਨਾਲ ਉਹ ਮਿਲਦੇ ਸੀ, ਖਾਸ ਤੌਰ 'ਤੇ ਛੋਟੇ ਲੋਕਾਂ ਦੇ ਨਾਲ ਤਾਂ ਉਹਨਾਂ ਦਾ ਬਹੁਤ ਹੀ ਪ੍ਰੇਮ ਸੀਗਾ। ਅੱਜ ਉਹਨਾਂ ਦਾ ਜਾਣਾ ਜਿਹੜਾ ਵਾ ਬਹੁਤ ਹੀ ਕਸ਼ਟਦਾਇਕ ਆ। ਸ਼ਬਦ ਨਹੀਂ ਉਹਨਾਂ ਦੇ ਪ੍ਰਤੀ ਬੋਲਣ ਵਾਲੇ ਕਿ ਬਈ ਕੁਝ ਮੈਂ ਉਹਨਾਂ ਨੂੰ ਬਿਆਨ ਕਰ ਸਕਾਂ। ਮੈਂ ਆਪਣੇ ਵੱਲੋਂ, ਸਾਰੇ ਸਮਾਜ ਵੱਲੋਂ ਇਸ ਕਮੀ ਨੂੰ ਪਰਮਾਤਮਾ ਪੂਰਾ ਨਹੀਂ ਕਰ ਸਕਦਾ। ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨਾ, ਪ੍ਰਭੂ ਦੇ ਚਰਨਾਂ 'ਚ, ਕਿ ਉਹਨਾਂ ਨੂੰ ਉਹ ਸਥਾਨ ਦੇਣ ਜਿਹੜਾ ਕਿ ਉਹ ਵਾਕਈ ਡਿਜ਼ਰਵ ਕਰਦੇ ਸੀਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦੇ ਪਰਿਵਾਰ ਨੂੰ ਸਾਂਤਵਨਾ ਦਿੰਦਾ ਕਿ ਪਰਮਾਤਮਾ ਉਹਨਾਂ ਨੂੰ ਬਲ ਦੇਣ, ਬੁੱਧੀ ਦੇਣ, ਵਿਵੇਕ ਦੇਣ ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਯਸ਼ ਆਪਣਾ ਸਾਰੇ ਬਟਾਲੇ ਦੇ ਵਿੱਚ ਫੈਲਾਇਆ, ਉਹਨਾਂ ਦੇ ਬੱਚੇ, ਦੋਨੋਂ ਬੱਚੇ ਜਿਹੜੇ ਨੇ ਬਹੁਤ ਹੀ ਅੱਛੇ ਨੇ, ਬੜੇ ਹੀ ਕਰਮਯੋਗੀ ਨੇ, ਉਹ ਵੀ ਉਹਨਾਂ ਦੇ ਕਦਮਾਂ 'ਤੇ ਹੀ ਚੱਲਦੇ ਪਏ ਨੇ ਅਤੇ ਉਹ ਵੀ ਉਹਨਾਂ ਦਾ ਨਾਮ ਜਿਹੜਾ ਵਾ ਹਮੇਸ਼ਾ ਰੋਸ਼ਨ ਕਰਨ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।